ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਨੇ ਕਿ ਪੰਜਾਬ ਰੰਗਲਾ ਪੰਜਾਬ ਬਣ ਰਿਹਾ, ਯਾਨੀ ਕਿ ਪੰਜਾਬ 'ਚ ਰੰਗ ਭਰੇ ਜਾ ਰਹੇ ਹੈ। ਅਕਸਰ ਪੰਜਾਬ ਦੇ ਮੁੱਖ ਮੰਤਰੀ ਵੀ ਔਰ ਬਾਕੀ ਲੀਡਰ ਵੀ ਆਮ ਆਦਮੀ ਪਾਰਟੀ ਦੇ ਇਹ ਗੱਲਾਂ ਹਰ ਮੰਚ ਤੇ ਕਰਦੇ ਨੇ ਕਿ ਪੰਜਾਬ ਧੁੰਦਲਾ ਹੋ ਗਿਆ ਸੀ, ਪੰਜਾਬ ਜਿਹੜਾ ਉਹਦੇ ਰੰਗ ਫਿੱਕੇ ਪੈ ਗਏ ਸੀ। ਹੁਣ ਦੋ ਹਜ਼ਾਰ ਬਾਈ ਤੋਂ ਬਾਅਦ ਪੰਜਾਬ 'ਚ ਕ੍ਰਾਂਤੀ ਆਈ ਹੈ ਔਰ ਇਹ ਕ੍ਰਾਂਤੀ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੀ ਹੈ। ਪਰ ਸਵਾਲ ਵੱਡਾ ਹੈ ਕਿ ਜਿਹੜਾ ਰੰਗਲਾ ਪੰਜਾਬ ਬਣਾਇਆ ਜਾ ਰਿਹਾ, ਉਹਦੇ 'ਚ ਰੰਗ ਕਿਹੜੇ ਭਰੇ ਜਾ ਰਹੇ ਆ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਹੁਣ ਇਹਦਾ ਜਵਾਬ ਕੱਲ੍ਹ ਤੋਂ ਤੁਸੀਂ ਲਗਾਤਾਰ ਸੁਣ ਰਹੇ ਹੋਣੇ ਹੋ। ਇਹ ਖਬਰ ਜਿਹੜੀ ਕਿ ਮੇਰੇ ਖਿਆਲ ਨਾਲ ਹਰ ਪੰਜਾਬੀ ਤੱਕ ਪਹੁੰਚ ਗਈ ਹੋਣੀ ਹੈ, ਪਰ ਉਸ ਖਬਰ ਦੇ ਪਿੱਛੇ ਦੀ ਕਹਾਣੀ ਕੀ ਹੈ? ਕੱਲਾ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਰੰਗ ਭਰ ਰਹੀ ਹੈ, ਰੰਗਲਾ ਪੰਜਾਬ ਬਣਾ ਰਹੀ ਹੈ, ਜਾਂ ਇਹ ਫਹਿਰਿਸਤ ਲੰਬੀ ਹੈ? ਔਰ ਜੇ ਆਮ ਆਦਮੀ ਪਾਰਟੀ ਨੇ ਵੀ ਰੰਗ ਭਰੇ ਹੈ ਤੇ ਇਹਦੇ ਪਿੱਛੇ ਦੀ ਕਹਾਣੀ ਆਖਰਕਾਰ ਕੀ ਹੈ? ਅੱਜ ਉਹ ਅਹਿਮ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਕਹਾਣੀ ਬੜੀ ਦਿਲਚਸਪ ਹੈ। ਕੱਲ੍ਹ ਤੋਂ ਲਗਾਤਾਰ ਮੀਡੀਆ ਦੇ ਵਿੱਚ ਇੱਕ ਚਰਚਾ ਚੱਲ ਰਹੀ ਹੈ ਕਿ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਨੇ, ਇੱਕ ਚਿੱਠੀ ਵੀ, ਇੱਕ ਲਿਸਟ ਵੀ ਕਿ ਕਿਵੇਂ ਸਕੂਲਾਂ ਵਿੱਚ ਜਿਹੜੇ ਪੇਂਟ ਕੀਤਾ ਜਾਣਾ, ਯਾਨੀ ਕਿ ਜਿਹੜਾ ਰੰਗ ਰੋਗਨ ਵਾਈਟ ਵਾਸ਼ ਕੀਤਾ ਜਾਣਾ, ਉਹਦੇ ਲਈ ਇੱਕ ਹਦਾਇਤ ਜਾਰੀ ਕਰ ਦਿੱਤੀ ਗਈ ਹੈ ਰੰਗ ਭਰਨ ਲਈ। ਹੁਣ ਉਹ ਰੰਗ ਕਿਹੜਾ ਹੋਏਗਾ? ਦਰਅਸਲ ਪੰਜਾਬ ਦੇ ਸਕੂਲਾਂ ਤੇ ਆਮ ਆਦਮੀ ਪਾਰਟੀ ਆਪਣਾ ਰੰਗ ਚੜ੍ਹਾ ਰਹੀ ਹੈ। ਕੱਲ੍ਹ ਤੋਂ ਬਾਅਦ ਮੈਂ ਕਈ ਅਫਸਰਾਂ ਨਾਲ ਗੱਲ ਕੀਤੀ ਕਿ ਭਾਈ ਇਹ ਚੱਕਰ ਕੀ ਹੈ? ਹਾਲਾਂਕਿ ਇਹ ਚਿੱਠੀ ਕੋਈ ਅੱਜ ਦੀ ਨਹੀਂ ਹੈ, ਮਹੀਨਾ ਪੁਰਾਣੀ ਹੈ। ਫਿਰ ਮੈਨੂੰ ਪਤਾ ਲੱਗਿਆ ਕਿ ਪਟਿਆਲਾ, ਲੁਧਿਆਣਾ, ਜਲੰਧਰ ਕਈ ਥਾਵਾਂ ਤੇ ਰੰਗ ਚੜ੍ਹ ਚੁੱਕੇ ਹੈ ਸਕੂਲਾਂ 'ਚ। ਮੈਂ ਉਹਨਾਂ ਦੀ ਵੀ ਲਿਸਟ ਮੰਗਾਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰੂੰਗਾ ਔਰ ਤਸਵੀਰਾਂ ਵੀ ਕਰੂੰਗਾ। ਹਾਲਾਂਕਿ ਮੈਨੂੰ ਇਹ ਜਾਣਕਾਰੀ ਕਿ ਸ਼ਾਇਦ ਆਪੋਜੀਸ਼ਨ ਦੇ ਕੁਝ ਲੀਡਰ ਜਲਦੀ ਪਹੁੰਚਣ ਵੀ ਵਾਲੇ ਉੱਥੇ, ਉਹਨਾਂ ਕੋਲ ਵੀ ਉਹ ਲਿਸਟ ਪਹੁੰਚ ਗਈ ਹੈ। ਖੈਰ, ਹੁਣ ਉਹ ਚਿੱਠੀ ਜਿਹੜੀ ਜਾਰੀ ਕੀਤੀ ਗਈ, ਉਹਦੇ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਮੈਮੋ ਨੰਬਰ ਸਮਾਰਟ ਸਕੂਲ, ਇਹ ਸਮਾਰਟ ਨੇ, ਯਾਨੀ ਕਿ ਜਿਹੜੇ ਸਕੂਲ ਜਿਨ੍ਹਾਂ ਤੇ ਆਮ ਆਦਮੀ ਪਾਰਟੀ ਦਾ ਰੰਗ ਚੜ੍ਹ ਰਿਹਾ ਉਹ ਸਮਾਰਟ ਸਕੂਲ ਨੇ। ਉਕਤ ਵਿਸ਼ੇ ਸੰਬੰਧੀ ਸੂਚਨਾ ਨੂੰ ਦੀ ਦਿੱਖ ਨੂੰ ਸਕੂਲਾਂ ਦੀ ਦਿੱਖ ਨੂੰ ਸੁਧਾਰਨ ਲਈ ਵਿਭਾਗ ਵੱਲੋਂ ਸਕੂਲਾਂ ਵਿੱਚ white wash paint colour coding ਕਰਾਉਣ ਦਾ ਫੈਸਲਾ ਲਿਆ ਗਿਆ, ਜਿਸ ਤਹਿਤ ਪਹਿਲੇ ਫੇਜ਼ ਵਿੱਚ ਅੱਠ ਸੌ ਬਵੰਜਾ ਸਰਕਾਰੀ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੀ ਚੋਣ ਕੀਤੀ ਗਈ ਹੈ। ਇਹਨਾਂ ਸਕੂਲਾਂ ਵਿੱਚ white wash paint colour coding colour coding ਇਹਦੇ ਤੇ ਧਿਆਨ ਦਿਓ, ਕਰਾਉਣ ਲਈ ਰਾਸ਼ੀ ਜਾਰੀ ਕੀਤੀ ਜਾ ਰਹੀ ਹੈ, ਜਿਸ ਦਾ ਜ਼ਿਲ੍ਹਾਵਾਰ ਵੇਰਵਾ ਹੇਠ ਅਨੁਸਾਰ ਹੈ ਤੇ ਸਕੂਲ ਵਾਈਜ਼ ਵੇਰਵਾ ਨਾਲ ਨੱਥੀ ਹੈ। ਸੋ ਤੇਈ ਜ਼ਿਲ੍ਹਿਆਂ ਦੇ ਸਕੂਲ ਨੇ, ਟੋਟਲ ਸਕੂਲ ਜਿਹੜੇ ਨੇ ਉਹ ਹੈਗੇ ਜੀ ਇੱਕ ਸੌ ਚੌਵੀ ਔਰ ਐਸਟੀਮੇਟਿਡ ਕਾਸਟ ਜਿਹੜੀ ਹੈ ਉਹ ਦੋ ਸੌ ਪੰਦਰਾਂ ਲੱਖ, ਯਾਨੀ ਕਿ ਹਾਈ ਸਕੂਲ ਹਾਈ ਸਕੂਲ ਇੱਕ ਸੌ ਚੌਵੀ ਨੇ, ਇਸ ਤੋਂ ਇਲਾਵਾ ਮਿਡਲ ਸਕੂਲ ਪੱਚੀ ਨੇ ਔਰ ਸੀਨੀਅਰ ਸੈਕੰਡਰੀ ਸਕੂਲ ਸੱਤ ਸੌ ਤਿੰਨ ਨੇ। ਟੋਟਲ ਇਹ ਸਕੂਲ ਹੋ ਗਏ ਜੀ ਤੁਹਾਡੇ ਮੈਂ ਇੱਕ ਵਾਰੀ ਜਾਣਕਾਰੀ ਇਹ ਟੋਟਲ ਸਕੂਲਾਂ ਦੀ ਤੁਹਾਡੇ ਨਾਲ ਸਾਂਝੀ ਕਰ ਲੈਣਾ ਕਿ ਇਹ ਸਕੂਲ ਹੋ ਗਏ ਜੀ ਔਰ ਇਹਦੇ ਤੇ ਰਾਸ਼ੀ ਕਿੰਨੀ ਕੁ ਬਣਦੀ ਹੈ। ਸੋ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਜਿਹੜਾ ਚਿੱਠੀ ਜਾਰੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਉਹ ਚਿੱਠੀ ਇਹ ਕਹਿੰਦੀ ਹੈ ਟੋਟਲ ਅੱਠ ਸੌ ਬਵੰਜਾ ਸਕੂਲ ਨੇ ਜਿਨ੍ਹਾਂ 'ਚ ਕਲਰ ਕੋਡਿੰਗ, ਮੈਂ ਹੁਣ ਵਾਈਟ ਵਾਸ਼ ਤੇ ਨਹੀਂ ਜਾਊਂਗਾ, ਕਲਰ ਕੋਡਿੰਗ, ਔਰ ਉਹਦੀ ਕੁੱਲ ਲਾਗਤ ਹੈ ਸਾਢੇ ਸਤਾਰਾਂ ਕਰੋੜ ਰੁਪਏ। ਹੁਣ ਇਹ ਕਲਰ ਕੋਡਿੰਗ ਕਿਹੜੀ ਹੈ? ਆ ਇੱਕ ਫੋਟੋ ਦੇਖੋ ਨਾਲ, ਇਹ ਦੋਵਾਂ ਨੂੰ ਰਿਲੇਟ ਕਰੋ। ਇਸ ਤਰ੍ਹਾਂ ਦਾ ਕਲਰ ਹੋਣਾ ਤੁਹਾਡੀ ਸਰਕਾਰੀ ਸਕੂਲਾਂ ਦੀ ਬਿਲਡਿੰਗਾਂ ਦਾ, ਹੁਣ ਕਲਰ ਇਸ ਤਰ੍ਹਾਂ ਦਾ ਹੋਣਾ। ਥੱਲੇ ਮੈਂ ਝੰਡਾ ਵੀ ਲਾਤਾ ਕਿਉਂਕਿ ਝੰਡਾ ਤੇ ਡੰਡਾ ਬਹੁਤ ਜ਼ਰੂਰੀ ਹੈ। ਇਹਨਾਂ ਦਾ ਖਾਲੀ ਝੰਡਾ ਝੰਡਾ ਹੈ, ਡੰਡਾ ਤੁਹਾਡੇ ਕੋਲ ਹੈ ਕਿਉਂਕਿ ਝਾੜੂ ਹੈ। ਹੁਣ ਝਾੜੂ 'ਚ ਡੰਡਾ ਵੀ ਲੱਗਦਾ ਕਈ ਥਾਵਾਂ ਤੇ, ਉਹ ਡੰਡਾ ਹੁਣ ਤੁਸੀਂ ਉਹ ਲਾਣਾ, ਲਾਇਆ ਵੀ ਤੁਸੀਂ ਇਹ ਬਾਈ 'ਚ, ਖੈਰ ਬਾਕੀ ਤੇ ਰੱਬ ਮਾਲਕ ਹੈ। ਖੈਰ ਐਨੀਵੇ ਅੱਗੇ ਵਧੋ, ਚਿੱਠੀ ਤੇ ਆ ਜਾਣਾ, ਬੜੀ ਅਹਿਮ ਹੈ, ਬੜੇ ਧਿਆਨ ਨਾਲ। ਹੁਣ ਤੱਕ ਤੇ ਇਹ ਦੇਖ ਲਓ ਇਸ ਤਰ੍ਹਾਂ ਦਾ ਰੰਗ ਚੜ੍ਹਨਾ। ਉਹ ਕਹਿੰਦੇ ਨਾ ਕਿ ਰੰਗ ਤੇਰੇ ਰੰਗ ਮੇ ਮੈਂ ਰੰਗ ਜਾਊਂ, ਤੇ ਉਹ ਹੁਣ ਕਹਿੰਦੇ ਸਿੱਖਿਆ ਕ੍ਰਾਂਤੀ ਤੇ ਵੈਸੇ ਤੇ ਠੀਕ ਹੈ, ਪਰ ਹੁਣ ਕ੍ਰਾਂਤੀ ਨੂੰ ਰੰਗ ਦਿਓ, ਉਹ ਸਾਡੇ ਵਾਲਾ ਰੰਗ ਦੇ ਦਿਓ, ਉਹਦੇ ਨਾਲ ਲੱਗੇ ਕਿ ਕ੍ਰਾਂਤੀ ਲੈ ਕੇ ਕੌਣ ਆਇਆ। ਮੈਂ ਤੇ ਅਕਸਰ ਤੁਹਾਡੇ ਨਾਲ ਕ੍ਰਾਂਤੀ ਦੀਆਂ ਗੱਲਾਂ ਕਰ ਰਿਹਾ ਤੇ ਸਿੱਖਿਆ ਕ੍ਰਾਂਤੀ ਦੀ ਅੱਜ ਇੱਕ ਹੋਰ ਖਬਰ ਬੜੀ ਅਹਿਮ ਆਈ ਹੈ ਮੇਰੇ ਕੋਲ, ਉਹ ਵੀ ਸਾਂਝੀ ਕਰੂੰਗਾ ਬਾਅਦ ਚ। ਕਹਿੰਦੇ ਕਮਰੇ ਦੇ ਅੰਦਰ ਦੀਆਂ ਦੀਵਾਰਾਂ, ਛੱਤ ਤੇ ਬੀਮ ਆਦਿ ਤੇ ਚੰਗੀ ਤਰ੍ਹਾਂ ਰੇਗਮਾਰ ਮਾਰ ਕੇ I S I ਮਾਰਕਾ ਕੰਪਨੀ the readymade putty the filling ਕੀਤੀ ਜਾਏ ਤੇ ਇਸ ਦੇ ਘੱਟ ਇਸ ਦੇ ਘੱਟੋ ਘੱਟ ਦੋ ਕੋਡ ਜ਼ਰੂਰ, ਦੋ ਕੋਟ ਜਿਹੜੇ ਹੁੰਦੇ ਆ ਉਹ ਜ਼ਰੂਰ ਕਰਵਾਏ ਜਾਣ। ਕੋਡ ਲਿਖਿਆ, ਦੱਸੋ ਹਾਲਾਤ ਕੀ ਨੇ ਇਹਨਾਂ ਦੇ। ਚਿੱਠੀ 'ਚ ਕੋਡ ਲਿਖ ਰਹੇ ਹੁੰਦੇ, ਕੋਟ ਹੈ, ਲੇਅਰ ਜਿਹਨੂੰ ਕਹਿੰਦੇ ਆ। ਜੇਕਰ ਕਮਰੇ ਵਿੱਚ ਪਹਿਲਾਂ ਕੋਈ ਹੋਰ ਕਲਰ ਹੋਇਆ ਤਾਂ ਉਹਨੂੰ ਪੂਰਾ ਲਾਹ ਦਿਓ, ਬਿਲਕੁਲ ਐ ਜਮਾ ਰੇਗਮਾਰ ਮਾਰ ਕੇ, ਰਹਿਣਾ ਨਹੀਂ ਚਾਹੀਦਾ। ਤੀਜਾ ਪੁਆਇੰਟ, ਕਮਰੇ ਦੇ ਅੰਦਰ ਦੀਆਂ ਦੀਵਾਰਾਂ ਤੇ ਚਾਰ ਬਾਈ ਛੇ ਤੱਕ ਬ੍ਰੌਂਜ਼ ਮਿਸਟ ਕਰਾਇਆ ਜਾਵੇ ਤੇ ਉਸ ਤੋਂ ਉੱਪਰ ਦੀਵਾਰ ਤੇ ਸੀ ਓਟਸ ਕਲਰ ਕੋਡ ਵੀ ਉਹਨਾਂ ਨੇ ਲਿਖਿਆ। ਹੁਣ ਦੇਖੋ ਇਹੀ ਆ ਗਿਆ ਨਾ ਜਿਹੜਾ ਉਹ ਕਹਿ ਰਹੇ ਕਿ ਮਿਸਟ ਕਲਰ ਉਹ ਇਹ ਹੋ ਗਿਆ ਤੇ ਸੀ ਕੋਡ ਵਾਲਾ ਜਿਹੜਾ ਉੱਪਰ ਉਹ ਹਰੇ ਵਾਲਾ ਜਿਹੜਾ। ਸੋ ਬਣ ਗਈ ਨਾ ਆਮ ਆਦਮੀ ਪਾਰਟੀ, ਮਤਲਬ ਬਣ ਗਿਆ ਨਾ ਉਹ ਕ੍ਰਾਂਤੀ ਵਾਲਾ ਮਸਲਾ। ਸੋ ਇਹ ਸਾਰੇ ਮਸਲੇ ਤੋਂ ਬਾਅਦ ਕਿਤੇ ਨਾ ਕਿਤੇ ਚਿੱਠੀ ਜਿਹੜੀ ਜਾਰੀ ਕੀਤੀ ਗਈ, ਉਸ ਚਿੱਠੀ ਦੇ ਵਿੱਚ ਹੋਰ ਜੋ ਗੱਲਾਂ ਲਿਖੀਆਂ ਮੈਂ ਇੱਕ ਵਾਰੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦੇਣਾ ਕਿ ਬਰਾਮਦਾ ਕੋਰੀਡੋਰ ਵਿੱਚ ਬਾਰਡਰ ਤੇ ਕਲਰ ਕੋਡ ਅਤੇ ਦੀਵਾਰਾਂ ਇਹ ਕਰਵਾਇਆ ਜਾਏ, ਤਾਂ ਉੱਥੇ ਬਾਹਰ ਅਲੱਗ ਹੈ, ਪਰ ਇਹ ਕਮਰਿਆਂ ਦਾ ਰੰਗ ਹੈ। ਹੁਣ ਚਲੋ ਚਿੱਠੀ ਦੇ ਵਿੱਚ ਹੁਣ ਮੈਂ ਥੱਲੇ ਦੀਆਂ ਤੁਹਾਡੀ ਹੁਣ ਜਾਣਕਾਰੀ ਸਾਂਝੀ ਕਰ ਦਿੰਦਾ ਕਿ ਜਾਰੀ ਕੀਤੀ ਗਈ ਰਾਸ਼ੀ ਸਕੂਲ ਮੈਨੇਜਮੈਂਟ ਕਮੇਟੀਆਂ ਦਾ ਮਤਾ ਪਾ ਕੇ ਵਿੱਤੀ ਨਿਯਮਾਂ ਅਨੁਸਾਰ ਖਰਚ ਕੀਤੀ ਯਕੀਨੀ ਬਣਾਈ ਜਾਵੇ। ਸਕੂਲ ਮੁਖੀਆਂ ਨੂੰ ਹਦਾਇਤ ਕੀਤੀ ਜਾਂਦੀ ਕਿ ਰਾਸ਼ੀ ਜਿਸ ਮੰਤਵ ਲਈ ਜਾਰੀ ਕੀਤੀ ਗਈ ਉਸ ਲਈ ਵਰਤਿਓ। ਇਹ ਆਪਣੇ ਤੇ ਵੀ ਲਾਗੂ ਕਰ ਲਓ ਮਾੜਾ ਜਿਹਾ, ਜਿਹੜਾ ਉੱਪਰੋਂ ਆਂਦਾ ਉਹ ਵੀ ਉਸੇ ਮੰਤਵ ਲਈ ਕਰ ਲਓ। ਸੋ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਮਸਲਾ ਵੱਡਾ ਹੈ, ਇਹ ਕੋਈ ਮੈਂ ਜਿਵੇਂ ਤੁਹਾਨੂੰ ਕਿਹਾ ਨਾ, ਹੁਣ ਅੰਦਰ ਦੀ ਗੱਲ ਦੱਸਣਾ, ਅੰਦਰ ਦੀ ਗੱਲ ਕੀ ਹੈ। ਹੁਣ ਉਹ ਕਹਿੰਦੇ ਨੇ ਕਿ ਜੇ ਤੁਸੀਂ ਕਰੋਗੇ ਤੇ ਅਸੀਂ ਪਿੱਛੇ ਰਹਿ ਜਾਵਾਂਗੇ। ਇਹ ਕਹਾਣੀ ਸ਼ੁਰੂ ਕਿੱਥੇ ਹੋਈ? ਇਹ ਸਿੱਖਿਆ ਕ੍ਰਾਂਤੀ ਦੀ ਕਹਾਣੀ ਸ਼ੁਰੂ ਹੋਈ ਹੈ ਸਿਹਤ ਕ੍ਰਾਂਤੀ ਤੋਂ। ਕ੍ਰਾਂਤੀ ਨੂੰ ਵੇਖ ਕੇ ਕ੍ਰਾਂਤੀ ਨੇ ਰੰਗ ਬਦਲਿਆ। ਤੁਹਾਨੂੰ ਯਾਦ ਹੋਣਾ, ਪੰਜਾਬ ਦੇ ਇਤਿਹਾਸ 'ਚ ਕੀ ਦੇਸ਼ ਦੇ ਇਤਿਹਾਸ 'ਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ। ਹੁਣ ਧਿਆਨ ਨਾਲ ਸੁਣਿਓ, ਪੰਜਾਬ ਦੇ ਨਹੀਂ ਦੇਸ਼ ਦੇ ਇਤਿਹਾਸ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਕਿ ਜਿਹਦੇ ਮੁੱਖ ਮੰਤਰੀ ਦੀ ਫੋਟੋ ਬੋਰਡਾਂ ਤੋਂ ਸਰਕਾਰ 'ਚ ਹੀ ਲਹਿ ਗਈਆਂ। ਬੁਰਾ ਤੇ ਲੱਗਣਾ ਸੀ ਬਈ। ਦੇਖੋ, ਹੁਣ ਤੇ ਜਿਹੜਾ ਸ਼ਖਸ ਇਹ ਕਹਿੰਦਾ ਹੋਏ ਕਿ ਜੀ ਬਾਦਲ ਦੀ ਇਹਦੇ ਤੇ ਫੋਟੋ, ਉਹਦੇ ਤੇ ਫੋਟੋ, ਹੁਣ ਤੇ ਮੈਂ ਵੇਖ ਰਿਹਾ ਉਹ ਜਿਹੜਾ ਬੀਮੇ ਦਾ ਰਜਿਸਟਰ ਕਹਿੰਦੇ ਨਾ ਕਾਰਡ ਬਣਨਾ ਤੁਹਾਡਾ ਦਸ ਲੱਖ ਵਾਲਾ, ਉਹਦੀ ਪਰਚੀ ਜਿਹੜੇ ਵੋਲੰਟੀਅਰ ਜਾ ਕੇ ਦੇਖ ਰਹੇ, ਉਹ ਵੀ ਮਸ਼ੀਨ ਚੋਂ ਐ ਨਿਕਲਦੀ ਚਾਂ, ਉੱਥੇ ਪਹਿਲਾਂ ਫੋਟੋ ਹੁੰਦੀ ਹੈ, ਬਾਅਦ ਚ ਨੰਬਰ ਹੁੰਦਾ। ਤੇ ਫੋਟੋ ਤੇ ਹੁਣ ਸਾਰੀ ਜਗ੍ਹਾ ਹੈ। ਪਤਾ ਨਹੀਂ ਹੁਣ ਅੱਗੇ ਦੇਖੋ ਕਿੱਥੇ ਕਿੱਥੇ ਆਉਣੀ, ਕਿਤੇ ਹੋਰ ਕੋਈ ਟਾਇਲਟਾਂ ਟੋਇਲਟਾਂ ਵਾਲੀ ਸਕੀਮ ਨਾ ਸ਼ੁਰੂ ਕਰ ਦਿਓ, ਕਿਤੇ ਪਤਾ ਲੱਗੇ ਉੱਤੇ ਵੀ ਫੋਟੋ ਲੱਗ ਜੇ। ਧਿਆਨ ਰੱਖਿਓ ਥੋੜ੍ਹਾ ਜਿਹਾ। ਖੈਰ, ਹੋਇਆ ਕੀ ਕਿ ਜਿਹੜੀ ਆਮ ਆਦਮੀ ਕਲੀਨਿਕ ਖੁੱਲ੍ਹੇ ਸੀ, ਜਿਨ੍ਹਾਂ ਨੂੰ ਬਾਅਦ ਚ ਬਦਲਣਾ ਪਿਆ, ਆਯੁਸ਼ਮਾਨ ਕੇਂਦਰ ਦੇ ਸਕੀਮ ਦੇ ਤਹਿਤ ਉਹ ਬਣ ਗਏ। ਬਾਅਦ ਚ ਕਹਿੰਦੇ ਜੀ ਫੰਡ ਨਹੀਂ ਤੁਹਾਨੂੰ ਜਾਰੀ ਕਰਨਾ। ਆਮ ਆਦਮੀ ਪਾਰਟੀ ਨੇ ਰੌਲਾ ਪਾਇਆ, ਦੇਖੋ ਜੀ ਪੰਜਾਬ ਨਾਲ ਤੇ ਧੱਕਾ ਹੀ ਬਹੁਤ ਕਰ ਰਿਹਾ। ਉਹ ਕਹਿੰਦੇ ਜੀ ਇਹ ਤੇ ਆਰੋਗਿਆ ਆਯੁਸ਼ਮਾਨ ਮੰਦਰ ਬੰਨੇ ਸੀ, ਆਰੋਗਿਆ ਮੰਦਰ ਬੇਸਿਕਲੀ ਉਹਨਾਂ ਨੂੰ ਕਹਿੰਦੇ ਮੰਦਰ, ਉਹਨਾਂ ਦਾ ਵੀ ਪ੍ਰੋਪੇਗੈਂਡਾ ਚੁੱਕੀ ਸੈਂਟਰ ਵਾਲਿਆਂ ਦਾ ਮੰਦਰ ਵਾਲਾ, ਉਹਦਾ ਰੰਗ ਸੀ ਭਗਵਾ ਡਿਜ਼ਾਈਨ। ਮੈਨੂੰ ਯਾਦ ਹੈ ਚੂੰਕਿ ਉਹ ਜਦੋਂ ਬਣ ਗਏ ਜੀ, ਫੋਟੋ ਮੁੱਖ ਮੰਤਰੀ ਸਾਹਿਬ ਦੀਆਂ ਲੱਗ ਗਈਆਂ ਇੱਦਾਂ ਕਰਕੇ, ਔਰ ਉਹ ਆਮ ਆਦਮੀ ਕਲੀਨਿਕ ਤੇ ਉਹ ਫਿਰ ਲਾਣੀਆਂ ਪਈਆਂ ਕਿਉਂਕਿ ਫੰਡ ਨਹੀਂ ਆ ਰਹੇ ਸੀ। ਕਹਿੰਦੇ ਜੀ ਤੁਸੀਂ ਸਾਡੇ ਹਿਸਾਬ ਨਾਲ ਤੇ ਉਹਦੀ ਕੋਡਿੰਗ ਕੀਤੀ ਨਹੀਂ ਨਾ, ਦੀਵਾਰ ਦਾ ਰੰਗ ਇੱਦਾਂ ਹੋਣਾ ਚਾਹੀਦਾ, ਉਹਦੇ ਤੇ ਉੱਪਰ ਇਹ ਲਿਖਿਆ ਹੋਣਾ ਚਾਹੀਦਾ, ਜੇ ਕਰੋਗੇ ਤੇ ਤੁਹਾਨੂੰ ਫਿਰ ਪੈਸੇ ਆ ਜਾਣਗੇ। ਬਾਅਦ ਚੋਂ ਲਈ ਫੋਟੋ। ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਕਿ ਇਤਿਹਾਸ 'ਚ ਪਹਿਲੀ ਸਰਕਾਰ ਹੈ ਜਿਹਦੇ ਮੁੱਖ ਮੰਤਰੀ ਦੀ ਫੋਟੋ ਸਰਕਾਰ ਰਹਿੰਦੇ ਲੈ ਗਈ। ਬਾਕੀ ਤੇ ਚਲੋ ਸਾਲ ਬਾਅਦ ਤੁਸੀਂ ਤੈਅ ਕਰ ਦੇਣਾ। ਉੱਥੋਂ ਫਿਰ ਥੋੜ੍ਹਾ ਜਿਹਾ ਨਾ ਮਹਿਸੂਸ ਜਿਹਾ ਹੋਇਆ ਕਿ ਜੇ ਭਗਵਾ ਕ੍ਰਾਂਤੀ ਚੱਲ ਸਕਦੀ ਹੈ ਤੇ ਆਮ ਆਦਮੀ ਪਾਰਟੀ ਦੀ ਰੰਗਾਂ ਵਾਲੀ ਕ੍ਰਾਂਤੀ ਕਿਉਂ ਨਹੀਂ ਚੱਲ ਸਕਦੀ? ਅਸੀਂ ਤੇ ਵੈਸੇ ਹੀ ਪੇਟੈਂਟ ਰੱਖਿਆ ਰੰਗਲੇ ਪੰਜਾਬ ਦਾ, ਵੀ ਇਹ ਤੇ ਪੇਟੈਂਟ ਹੀ ਸਾਡਾ ਹੈ ਰੰਗਲਾ ਪੰਜਾਬ। ਪਹਿਲੇ ਤਾਂ ਸਾਰਿਆਂ ਨੇ ਕੰਗਲਾ ਕੀਤਾ ਕਿ ਅਸੀਂ ਉਹ ਰੰਗਲਾ ਕਰਨਾ, ਹਾਲਾਂਕਿ ਰੰਗਲਾ ਔਰ ਕੰਗਲਾ ਚਾਰ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਤੁਹਾਨੂੰ ਵੀ ਪਤਾ ਕੌਣ ਕਰ ਰਿਹਾ ਕਿ ਐਨੀਵੇ। ਹੁਣ ਉਹਨਾਂ ਨੇ ਕੀ ਕੀਤਾ, ਜੇ ਠੀਕ ਹੈ ਜੇ ਆਮ ਆਦਮੀ ਕਲੀਨਿਕ ਤੇ ਤੁਹਾਡੀ ਸਾਡੀਆਂ ਫੋਟੋਆਂ ਲਾ ਕੇ ਉਹ ਆਰੋਗਿਆ ਮੰਦਰ ਲਿਖਤਾ, ਭਗਵਾ ਰੰਗ ਕਰਤਾ, ਤੇ ਫਿਰ ਅਸੀਂ ਕਿਉਂ ਪਿੱਛੇ ਰਹੀਏ? ਇਹ ਵੀ ਕ੍ਰਾਂਤੀ ਤੁਰ ਪਈ। ਹੁਣ ਇਹ ਕਲਰ ਕੋਡਿੰਗ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਝੰਡੇ ਵਾਲੀ ਹੈ। ਇਹ ਕੱਲ੍ਹ ਤੋਂ ਲਗਾਤਾਰ ਤੁਸੀਂ ਚਰਚਾ ਸੁਣ ਰਹੇ ਹੋਗੇ, ਆਹ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ। ਇਸ ਤਰ੍ਹਾਂ ਦਾ ਸਕੂਲ ਹੋ ਜਾਣਾ ਹੁਣ। ਪਰ ਸਵਾਲ ਵੱਡਾ ਹੈ ਕਿ ਕ੍ਰਾਂਤੀ ਕੀ ਹੈ ਭਾਲਦੀ ਸੀ ਕਿ ਰੰਗ ਬਦਲੋ? ਕ੍ਰਾਂਤੀ ਤੁਹਾਨੂੰ ਇਹ ਭਾਲਦੀ ਸੀ ਕਿ ਟਾਇਲਟ ਬਣਾਓ ਸਕੂਲਾਂ ਦੇ ਵਿੱਚ। ਅਜੇ ਤੇ ਹੋਰ ਵੀ ਬਹੁਤ ਕੁਝ ਆ ਰਿਹਾ ਹੈ ਕਿ ਜਿਹੜਾ ਪੈਸਾ ਸੈਂਟਰ ਤੋਂ ਆਇਆ ਨਾ ਸਮਾਰਟ ਕਲਾਸਰੂਮ ਲਈ, ਬਸ ਥੋੜ੍ਹੇ ਦਿਨ ਰੁਕੋ, ਮੇਰੇ ਖਿਆਲ ਮਹੀਨਾ ਕੁ ਰੁਕੋ, ਉਹਦੇ ਵੀ ਤੱਥ ਆ ਜਾਣਗੇ ਸਾਹਮਣੇ, ਸਾਰੇ ਪੰਜਾਬ ਦੇ ਆ ਜਾਣੇ ਆ। ਸੋ ਇਹ ਕ੍ਰਾਂਤੀ ਉਸ ਤਰ੍ਹਾਂ ਚੱਲ ਰਹੀ ਹੈ। ਹੁਣ ਇਸ ਕ੍ਰਾਂਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ? ਰੰਗ ਬਦਲਣ ਨਾਲ ਕਿੰਨਾ ਕੁ ਹਾਲਾਤ ਬਦਲ ਜਾਣੇ ਹੈ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਰ ਇਹ ਵਿਸ਼ਾ ਜਾਂ ਕਹਿ ਲਓ ਕਿ ਮਸਲਾ ਹੁਣ ਚਰਚਾ ਦਾ ਵਿਸ਼ਾ ਬਣ ਗਿਆ। ਕਹਿੰਦੇ ਜੀ ਰੰਗਲਾ ਪੰਜਾਬ, ਰੰਗ ਵੀ ਸਾਡੇ, ਸਕੂਲ ਵੀ ਸਾਡੇ। ਪਰ ਜਨਾਬ ਸਕੂਲ ਤੁਹਾਡੀ ਪਾਰਟੀ ਦੇ ਨਹੀਂ ਹੈਗੇ, ਸਕੂਲ ਪੰਜਾਬ ਦੇ ਲੋਕਾਂ ਦੇ ਪੈਸੇ ਤੋਂ ਬਣੇ ਆ। ਬਾਅਦ 'ਚ ਜਿਹੜਾ ਆਏਗਾ ਉਹ ਪੇਂਟ ਕਰ ਦੇਗਾ। ਪੈਸੇ ਦੀ ਬਰਬਾਦੀ ਕਿਹਦੀ? ਤੁਹਾਡੇ ਟੈਕਸ ਦੇ ਪੈਸੇ ਦੀ। ਉਹ ਕਹਿੰਦੇ ਨੇ ਕਿ ਮਾਲ ਮਾਲਕਾਂ ਦਾ, ਮਸ਼ਹੂਰੀ ਪਾਰਟੀ ਦੀ। ਕਹਿੰਦੇ ਮਾਲ ਲੋਕਾਂ ਦਾ, ਮਸ਼ਹੂਰੀ ਪਾਰਟੀ ਦੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।